ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ ਮਿੱਤਰੋ, ਆਹ ਬੈਰਿੰਗ ਕੱਲ੍ਹ ਮਾੜਾ ਜਿਹਾ ਢਿੱਲਾ ਹੋ ਗਿਆ ਸੀ ਤੇ ਢਿੱਲਾ ਹੋਣ ਕਰਕੇ ਫਿਰ ਇਹ ਬਦਲਿਆ, ਪਲੇ ਦਿਖਾਉਣ ਲੱਗ ਗਿਆ ਸੀ। ਕਰਿਆ ਇਹਦਾ ਕੰਮ, ਫੀਡਰ ਦੀ ਪਲੇਟ ਖੋਲ੍ਹੀ ਹੋਈ ਆ, ਹੁਣ ਲਾਉਣਗੇ। ਰਾਤ ਪਾ ਕੇ ਗਏ ਨੇ। ਮੰਗਾ ਪਹੁੰਚ ਗਿਆ ਤੇ ਲੱਡੂ ਨੇ ਆ ਜਾਣਾ। ਟਾਈਮ 7:30 ਦਾ ਹੋ ਗਿਆ, ਹਲੇ ਆਏ ਨਹੀਂ। ਤੇ ਲਾਡੀ ਫੋਰਮੈਨ ਵੀ ਪਹੁੰਚ ਚੁੱਕੇ ਨੇ, ਜੋ ਕਿ ਮਸ਼ੀਨ ਦੇ ਲਵੇ ਨੂੰ ਜਾ ਰਹੇ ਨੇ। ਜੱਸੇ ਨੇ ਪੀਲੇ ਰੰਗ ਦਾ ਪਰਨਾ ਤੇ ਜੱਸੇ ਨੂੰ ਆਰਡਰ ਕਰਤਾ ਵੀ ਮਸ਼ੀਨ ਕੱਢਣੀ ਆ, ਟਰੈਕਟਰ ਪਰੇ ਕਰ। ਤੇ ਮੰਗੇ ਨੇ ਕਰ ਲਈ ਸੈਲਫ ਮਾਰ ਕੇ ਮਸ਼ੀਨ ਸਟਾਰਟ, ਪਰਨਾ ਪਾ ਲਿਆ ਗਲ 'ਚ, ਫੀਡਰ ਚੱਕਣ ਲੱਗਿਆ। ਲੀਵਰ ਲਾ ਕੇ ਦੇਖ ਲੈ, ਖੜਕਾ ਖੁੜਕਾ ਕਰਦਾ ਕਿ ਨਹੀਂ। ਤਾਂ ਕਰਿਆ ਇਹਦਾ ਕੰਮ ਮਾੜਾ ਮੋਟਾ, ਖੇਤ 'ਚ ਜਾਣ ਨਾ ਉਰੇ ਚੰਗਾ ਕਰ ਲੈ। ਤੇ ਨਾਲ ਹੁੰਦੇ ਲਾਡੀ ਨੇ ਵੀ ਮਾਰਤੀ ਸੈਲਫ। ਆ ਦੇਖੋ, ਜਾਲੀ ਘੁੰਮ ਰਹੀ ਆ ਨਾ। ਆਹ ਚੀਜ਼ ਵੀ ਬਹੁਤ ਫਾਇਦਾ, ਇੱਕ ਬੰਦੇ ਦਾ ਕੰਮ ਸਾਰ ਜਿਹੜੀ ਆ ਅਸੀਂ ਨੇ ਧਾਗਾ ਬੰਨ੍ਹਿਆ ਹੋਇਆ, ਇਹਦੇ ਨਾਲ ਵੀ ਜਾਲੀ ਸਾਫ਼ ਹੋਈ ਜਾਂਦੀ ਆ। ਤੇ ਇਹਨਾਂ ਨੇ ਬੰਨ੍ਹਿਆ ਹੋਇਆ ਕੱਪੜਾ ਆਪਾਂ ਨੂੰ ਦੇਖ ਕੇ। ਮੰਗੇ ਨੇ ਲਾਇਆ ਮਸ਼ੀਨ ਦਾ ਲੀਵਰ। ਆਪਣੇ ਗਵਾਂਢੀਆਂ ਦੇ ਚੱਲਦੀ ਆ ਜੀ ਮਸ਼ੀਨ, ਆਪਣੇ ਭੱਠੇ ਵਾਲੇ ਪਲਾਟ ਦੇ ਨਾਲ। ਮੋਗਰਿਆਂ ਦੇ ਕੀਪੇ ਬਾਈ ਉਹਨਾਂ ਦੇ। ਉਹ ਬੈਠਾ ਟਰੈਕਟਰ ਤੇ। ਲੱਡੂ ਵਾਲੀ ਬਾਈ ਵਾਲੀ ਮਸ਼ੀਨ ਚੱਲਦੀ ਹੈ ਗੋਪੀ ਦੇ। ਲਓ ਜੀ, ਆਹ ਪਲਾਟ ਵੱਢਤਾ ਹਨਾ, ਹੁਣੇ ਵੱਢਿਆ। ਆਹੀ ਘੇਰਾ ਇਹਦਾ ਹੁਣ ਰਹਿ ਗਿਆ ਗੋਪੀ ਦਾ। ਤੇ ਆਹ ਲਾਂਗਾ ਚੈੱਕ ਕਰੋ, ਪਿਆ ਟਿੱਬੇ ਲੱਗੇ। ਇਹ ਡਬਲ ਥ੍ਰੈਸ਼ਰ ਮਸ਼ੀਨ ਦੇ ਨੇ, ਦੇਖੋ।
ਆ ਉਦਣ ਆਪਾਂ ਵੱਢ ਕੇ ਗਏ ਤੀ ਉੱਪਰਲਾ ਪਲਾਟ ਆਹ ਦੁਪਹਿਰੇ 'ਚ। ਤੇ ਮੰਗਾ ਮੂਹਰੇ ਉੱਤਰ ਕੇ ਰੀਲ ਦਾ ਕੋਈ ਟੈਨ ਟੂਨ ਖੁੱਲ ਗਈ, ਉਹਨੂੰ ਕਰ ਰਿਹਾ ਸੈੱਟ, ਉਹ ਉਹਦੇ ਲੱਗਿਆ ਹੋਇਆ। ਮੂਹਰੇ ਖੜਾ ਕੋਈ ਚੜ ਗਿਆ ਹੋਣਾ ਇੱਟ ਬੱਥਾ ਕੁਛ ਉਹਦੇ। ਲਓ ਜੀ ਮਿੱਤਰੋ, ਕੱਦ ਕਾਠ ਚੈੱਕ ਕਰੋ ਕਣਕ ਦਾ ਕਿੱਡਾ ਲੱਡੂ ਦੇ ਕਿੱਥੇ ਤੱਕ ਆਉਂਦੀ ਆ। ਲਓ, ਬਹੁਤ ਲੰਬੀ ਯਾਰ, ਸਿੱਧੀ ਖੜੀ ਆ। ਕੋਈ ਨਵਾਂ ਬੀਜ ਕਹਿੰਦਾ ਗੋਪੀ ਬਾਈ ਕਿਹੜਾ ਆਏ ਤੇ ਪੁੱਛਦੇ ਆ ਉਹਨੂੰ ਕਿਹੜਾ ਏ। ਹਾਂ, ਐਡਾ ਲੰਬਾ ਹੈ। ਮੁੜੀ ਹੋਈ ਦੀ ਬੱਲੀ ਆ, ਉੱਥੇ ਲੈ ਗਿਆ ਲੈ ਲੱਡੂ। ਕਮਾਲ ਕਰਤੀ ਲੱਡੂ ਆ। ਇੰਨਾ ਇੰਨਾ ਬਲ ਪੈ ਜਾਂਦਾ, ਥੱਲੇ ਨੂੰ ਝੁਕ ਜਾਂਦੀ ਆ। ਬਹੁਤ ਸੋਹਣੀ ਬੱਲੀ ਆ ਮਿੱਤਰੋ, ਬਹੁਤ ਜ਼ਿਆਦਾ ਸੋਹਣੀ ਬੱਲੀ ਆ ਕਣਕ ਦੀ। ਇੱਕ ਸਾਰ ਪੱਕਦੀ ਆ ਊਂ ਵੀ। ਝੁਕੀ ਖੜੀ ਆ ਪੂਰੀ। ਦੂਏ ਚੱਲਦੀ ਆ ਲੱਡੂ, ਦੂਏ ਚ। ਚੱਲਦਾ ਜੀ ਕੰਮ ਕਾਰ ਤੇ ਟੁੱਟਵਾਂ ਕੰਮ ਆ ਹੁਣ, ਤੁਹਾਨੂੰ ਪਤਾ ਕਦੇ ਕਿਤੇ ਕਦੇ ਕਿਤੇ, 2 ਕਿੱਲੇ 4 ਕਿੱਲੇ, 2 ਕਿੱਲੇ 4 ਕਿੱਲੇ। ਦਰਬਾਰ ਸਿੰਘ ਪਹੁੰਚ ਗਏ, ਇਹ ਕਹਿੰਦਾ ਮੈਂ ਮਸ਼ੀਨ ਕੋਲ ਜਾ ਕੇ ਆਉਣਾ। ਤੇ ਹਾਂਜੀ, ਕੀ ਕਰਨ ਆਏ ਹੋ?
ਮਸ਼ੀਨ ਦੇਖਣ।
ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਘੈਂਟ ਹੈ, ਪੜਿਆ ਆ?
ਨਹੀਂ।
ਇਹ ਜਗਦਾ ਰਹਿੰਦਾ ਥੋੜਾ ਜਿਹਾ, ਜੱਕ ਖੋਲ ਮਾੜੀ ਜੀ, ਐ ਨਾ ਕਰਿਆ ਕਰ ਯਾਰ। ਹੈਂ, ਹੁਣ ਵਿੱਚ ਬੈਠਣਾ ਮਸ਼ੀਨ ਦੇ, ਗੇੜਾ ਲਾਉਣਾ ਮਸ਼ੀਨ 'ਚ ਬਹਿ ਕੇ, ਜਾਂ ਭੱਜ ਜਾ ਹੁਣ ਚੱਲਿਆ ਜਾ ਫਿਰ। ਲਾਡੀ ਨੂੰ ਭੇਜ ਦੀਂ, ਚਾਹ ਪੀ ਲੂਗਾ। ਮਿੱਤਰੋ, 3:30, 3:45 ਦਾ ਟਾਈਮ ਹੈ ਤੇ ਬੱਦਲ ਫੇਰ ਨਿਕਲਿਆ। ਅੱਜ 21 ਤਰੀਕ ਹੈ। ਆਪਾਂ ਕਟਰ ਲਾਹੁਣ ਲੱਗੇ ਆ, ਮਸ਼ੀਨ ਆਉਂਦੀ ਆ। ਆਹ ਦੇਖੋ, ਆਹ ਟਰਾਲੀ ਭਰੀ ਆ ਇੱਧਰ। ਤੇ ਹੁਣ ਚੱਲਦੇ ਆ ਆਪਾਂ, ਜਿਹੜਾ ਘੇਰਾ ਵਿਚਾਲੇ ਰਹਿੰਦਾ। ਅੱਜ ਸਾਰੀ ਦਿਹਾੜੀ ਟਰਾਲੀਆਂ ਨਹੀਂ ਲੈ ਕੇ ਆਏ, ਹੁਣ ਲੈ ਕੇ ਆਏ ਨੇ ਉਹ। ਅੱਧਾ ਪੌਣਾ ਘੰਟਾ ਮਸ਼ੀਨ ਖੜ ਕੇ ਆ ਗਈ ਤੀ ਤੇ ਹੁਣ ਫੇਰ ਇੱਧਰ ਲਾਈ ਤੇ ਇਹ ਵੱਢ ਕੇ ਹੁਣ 2.5 ਕੁ ਕਿੱਲੇ ਜਿਹੜੇ ਤੀਗੇ, ਹੁਣ ਦੁਬਾਰੇ ਉੱਥੇ ਚੱਲੇ ਆ। ਤੇ ਸ਼ਾਨੂ ਨੇ ਆਪਣਾ ਗੇੜਾ ਗੂੜਾ ਲਾ ਲਿਆ ਮਸ਼ੀਨ 'ਚ ਤੇ ਹੁਣ ਬੈਠਾ। ਕਟਰ ਲਹਾ ਕੇ ਚੱਲਦੇ ਆ ਪਿੰਡ ਨੂੰ। ਹੁਣ ਇਹ ਕਰੂ ਆਪਦੀ ਪੜ੍ਹਾਈ ਸਕੂਲ ਦੀ। ਕੰਮ ਦੇਣ ਲੱਗ ਗਿਆ ਸਕੂਲ ਦਾ?
ਹਾਂਜੀ।
ਨੰਬਰ ਲੈ ਗਿਆ ਵਧੀਆ, ਪਰ ਥੋੜਾ ਜਿਹਾ ਜ਼ੋਰ ਲਾ ਕੇ ਪੜ੍ਹਾਉਣਾ ਪੈਂਦਾ। ਪੜ੍ਹਦਾ ਵਧੀਆ ਵੈਸੇ, ਗੁੱਡ ਆ ਕੰਮ, ਹਨਾ?
ਹਾਂਜੀ।
ਬਾਏ ਸਾਰਿਆਂ ਨੂੰ ਕਹੋ।
ਜੋੜੀ ਵਿੱਚੇ ਰਹਿੰਦੀ ਆ ਦੋਏ, ਦੇਖ ਲਓ। ਨਹੀਂ ਬੰਦਾ ਛਾਵਾਂ 'ਚ ਨੂੰ ਭੱਜੂਗਾ, ਏਸੀ ਕਰਕੇ ਨਾਲੇ ਬਾਲਟੀ ਰੱਖੀ ਵੀ ਆ, ਵਿੱਚੇ ਬੈਠਾ ਦੇਖ ਲਓ ਜੱਸਾ ਬਾਈ। ਜਿੰਨੇ ਗੇੜੇ ਮਸ਼ੀਨ ਨੇ ਦੇਣਾ, ਇਹਨੇ ਵਿੱਚੇ ਰਹਿਣਾ ਦੇਖ ਲਓ। ਇਹ ਫਰਕ ਹੈ ਇੱਕ ਹੈ ਬੰਦਾ। ਨਹੀਂ ਬੰਦਾ ਕਿਤੇ ਪਾਣੀ ਭਾਲੂਗਾ, ਦਰਖਤ ਥੱਲੇ ਜਾਊਗਾ, ਜੇ ਬੰਦੇ ਖੜੇ ਹੋਣਗੇ ਉਹਨਾਂ ਕੋਲ ਜਾਊ। ਇਹਨਾਂ ਨੇ ਬਸ ਕਟਰ ਪਾਉਣਾ, ਵਿੱਚ ਵੜ ਜਾਣਾ। ਇੰਨਾ ਸੁੱਖ ਹੈ ਇਹ ਚੀਜ਼ ਦਾ। ਜੀ ਮਿੱਤਰੋ, ਥੱਲੇ ਵਾਲੀ ਸਵੀਟ ਕਾਰਨ ਵੀ ਅੱਜ ਜਿਹੜਾ ਪਾਸਾ ਭਰ ਗਿਆ ਸੀ, ਉਹਨੂੰ ਪਾ ਰਿਹਾ ਯੂਰੀਆ ਠੇਕੇਦਾਰ। ਆ ਦੇਖੋ ਨਾਲ ਹੁੰਦੇ ਜਿੰਨਾ ਪਲਾਟ ਰਾਤ ਨੂੰ ਸਵੇਰੇ 4 ਕੁ ਵਜੇ ਲਾਈਟ ਆਉਂਦੀ ਆ, 8 ਵਜੇ 9 ਵਜੇ ਤੱਕ ਰਹਿੰਦੀ ਆ, ਜਿੰਨਾ ਕੁ ਭਰ ਜਾਂਦਾ ਤੇ ਉਨੇ ਕੁ ਨੂੰ ਇਹ ਯੂਰੀਆ ਪਾਈ ਜਾਂਦਾ, ਖਿਲਾਰੀ ਜਾਂਦੇ ਨੇ। ਇਹ ਆ ਸਵੀਟ ਕਾਰਨ, ਮਿੱਠੀ ਮੱਕੀ। ਗਰਦਾ ਹੀ ਗਰਦਾ ਕਰਿਆ ਪਿਆ ਜੱਸੇ ਉਹਨਾਂ ਨੇ। ਅੱਜ ਹਵਾ ਟਿਕੀ ਹੋਈ ਆ। ਮੌਸਮ ਗੜਬੜੀ 'ਚ ਰਹਿੰਦਾ, ਰੋਜ਼ ਡਰਾਬੇ ਦਿੰਦਾ, ਕਰਦਾ ਕੁਛ ਨਹੀਂ ਆਪਣੇ ਏਰੀਏ 'ਚ, ਆਲੇ ਦੁਆਲੇ ਕਰੀ ਜਾਂਦਾ, ਕਰਦਾ ਵੀ ਬਹੁਤ, ਜਿੱਥੇ ਹੁੰਦਾ ਉੱਥੇ ਨੁਕਸਾਨ ਬਹੁਤ ਹੁੰਦਾ। ਇੱਕ ਮਿੱਤਰੋ, ਜਿੱਥੇ ਵੀ ਤੁਹਾਡਾ ਟਰਾਂਸਫਾਰਮ ਹੈ ਜਾਂ ਕੋਈ ਤਾਰਾਂ ਢਿੱਲੀਆਂ ਨੇ, ਉੱਥੋਂ ਕਣਕ ਦਾ ਏਰੀਆ ਜ਼ਰੂਰ ਵੱਢਿਆ ਕਰੋ। ਬਹੁਤ ਨੁਕਸਾਨ ਹੋਇਆ ਭਰਾਵਾਂ ਦਾ, ਬਹੁਤ ਜ਼ਿਆਦਾ, ਕਿੰਨੇ ਕਿੱਲੇ ਮੱਚ ਕੇ ਸੁਆਹ ਹੋ ਗਏ, ਬਹੁਤ ਹੀ ਜ਼ਿਆਦਾ। ਬਹੁਤ ਦੁੱਖ ਵਾਲੀ ਗੱਲ ਹੈ, 6 ਮਹੀਨੇ ਦੀ ਫਸਲ ਪਾਲਦੇ ਹਾਂ ਆਪਾਂ, ਜਦ ਇੱਦਾਂ ਹੋ ਜਾਂਦਾ ਮਿੱਤਰੋ, ਬਹੁਤ ਔਖਾ ਲੱਗਦਾ। ਖਰਚਾ ਕਰਿਆ ਵਾ ਕਿਸਾਨ ਭਰਾ ਦੇ ਪੱਲੇ ਕੁਛ ਨਹੀਂ ਪੈਂਦਾ, ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਨਿਗਾਹ ਰੱਖਿਆ ਕਰੋ, 4 ਦਿਨ ਲਾਈਟ ਦਿਨ 'ਚ ਨਾ ਛੱਡਣ ਤਾਂ ਵਧੀਆ ਗੱਲ ਹੈ। ਬਾਕੀ ਜਵਾਕਾਂ ਤੋਂ ਰੱਖਿਆ ਕਰੋ ਪਰਹੇਜ਼, ਦੇਖ ਕੇ ਰਿਹਾ ਕਰੋ। ਜਿਹੜੇ ਪਿੰਡਾਂ ਦੇ ਲਵੇ ਕਣਕ ਕੁਣਕ ਆ, ਉਹ ਵੀ ਕਰ ਜਾਂਦੇ ਨੇ ਕਈ ਵਾਰੀ ਕਾਰਵਾਈ ਚੌੜ ਦੇ ਵਿੱਚ। ਕਿੱਦਾਂ ਜੇ? ਗੁੱਡ?
ਪੂਰਾ।
ਜੱਸੇ ਦਾ ਆੜੀ। ਗੋਪੀ ਬਾਈ। ਹੈਂ? ਕਿੰਨੇ ਕਿੱਲਿਆਂ ਦਾ ਘੇਰਾ ਇਹ? 7.5 ਕਿੱਲਿਆਂ ਦਾ। ਹਾਰਨ ਮਾਰਦੇ, ਹਾਂ ਠੀਕ ਹੈ। ਟਰਾਲੀ ਉਧਰ ਖੜੀ ਆ, ਤੂੰ ਇੱਧਰ ਮਾਰੀ ਜਾ ਹਾਰਨ। ਟਰਾਲੀ ਪਹੀ ਤੇ ਚਾੜ੍ਹੀ ਵੀ ਆ। ਲਾਡੀ ਲਾਡੀਓਂ ਐ ਤੂੰ ਵੀ, ਮੈਂ ਦੇਖ ਲਿਆ। ਹੈਂ? ਆਹੋ, ਇੱਕ ਟਰਾਲੀ ਪਹਿਲਾਂ ਭਰਤੀ। ਆਲੇ ਦੁਆਲਾ ਫੇਰਾ। ਆ ਸਾਈਡ ਤੇ ਗਿੱਲਾ।
ਹਵਾ ਨਾ ਚੱਲਣ ਕਰਕੇ ਗਰਦਾ ਜਿਹਾ ਬਣਿਆ ਪਿਆ, ਗਰਦਾ ਜਿਹਾ। ਗਹਿਰ ਜੀ, ਗਹਿਰ ਜੀ ਜਿਹਨੂੰ ਕਹਿੰਦੇ ਨੇ, ਗਹਿਰ ਜੀ। ਲਓ ਜੀ, ਕੱਟਤਾ ਇਹ ਪਲਾਟ, ਦਾਣੇ ਪਾ ਕੇ ਆ ਰਹੀ ਆ ਕੰਬਾਈਨ। ਹੋਣੀ ਆ ਗਏ। ਦੇਖੋ ਸ਼ੀਸ਼ਾ ਨਾ ਇਹਦਾ ਜੈਡ ਬਲੈਕ ਹੀ ਲੱਗਦਾ ਆ। ਲਾਈਟਾਂ ਕਾ ਮਾਰੀ ਜਾਂਦਾ ਹੁਣ ਇਹ ਤਾਂ ਜਾਣ ਕੇ, ਨਹੀਂ ਦੀਂਦਾ ਹੀ ਨਹੀਂ ਵਿੱਚ ਬੰਦਾ ਬੈਠਾ। ਦੇਖੋ ਦੀਂਦਾ ਨਹੀਂ, ਪਾਓ ਘੱਟ। ਪਹੁੰਚ ਗਏ ਤੇ ਹੁਣ ਖੜਾਉਣੀ ਆ ਬਸ। ਕੰਮ ਲਵੇ ਲੱਗ ਗਿਆ, ਕੱਲ ਦੀ ਦਿਹਾੜੀ ਦਾ ਹੀ ਕੰਮ ਆ। ਤੇ ਥੋੜਾ ਜਿਹਾ ਇੱਕ ਫਿਲਟਰ ਦਾ ਬੈਰਿੰਗ ਟੁੱਟ ਗਿਆ ਪਰਲੇ ਪਾਸੇ ਦਾ ਅੱਜ ਅਚਾਨਕ, ਪਤਾ ਨਹੀਂ ਕਿਵੇਂ। ਉਹਦਾ ਜਦ ਅਸੀਂ ਫਿਰ ਟਰਾਲਾ ਲਾਉਂਦੇ ਤੇ ਜਦ ਦੇਖਿਆ ਆਹ ਬੈਰਿੰਗ ਟੁੱਟ ਗਿਆ। ਮੈਂ ਤੁਹਾਨੂੰ ਆਹ ਦੇਖੋ ਗੋਲੀ।